ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ। ਔਰੰਗਜ਼ੇਬ ਨਾਲ ਮੱਥਾ ਲਾਉਣ ਦਾ ਗੁਰੂ ਤੇਗ ਬਹਾਦਰ ਦਾ ਇਤਿਹਾਸ ਦੱਸ ਰਹੀ ਹੈ। ਦੂਸਰੇ ਪਾਸੇ ਪੰਜਾਬ ਦੀ ਸਰਕਾਰ ਹਜ਼ਾਰਾਂ ਘਰਾਂ ਨੂੰ ਤੋੜਨ ਦਾ ਨੋਟਿਸ ਭੇਜ ਕੇ ਇਹ ਸੁਨੇਹਾ ਲਾ ਰਹੀ ਹੈ ਕਿ ਕਰੈਕਟਰ ਸਾਡਾ ਵੀ ਔਰੰਗਜ਼ੇਬ ਜੈਸਾ ਜਾਬਰ ਹੀ ਹੈ। ਬਹੁਤ ਤਕਲੀਫ ਇਸ ਗੱਲ ਦੀ ਹੋਈ ਕਿ ਪੰਜਾਬ ਜਿਹੜਾ ਪਹਿਲਾਂ ਹੀ ਇਹਨਾਂ ਨੇ ਉਜਾੜ ਦਿੱਤਾ ਹੈ, ਪੰਜਾਬ ਨੂੰ ਹੁਣ ਅਸੀਂ ਖੁਸ਼ਹਾਲ ਪੰਜਾਬ ਨਹੀਂ ਕਹਿ ਸਕਦੇ, ਉਜੜਿਆ ਪੰਜਾਬ। 2 ਲੱਖ ਨੌਜਵਾਨ ਤੁਹਾਡੇ ਵਰਗੀਆਂ ਭੈਣਾਂ ਮਾਵਾਂ ਦੇ ਚਿੱਟੇ ਨੇ ਖਾ ਲਏ ਪੰਜਾਬ 'ਚ, ਨਸ਼ੇ ਨੇ ਖਾ ਲਏ 2 ਲੱਖ। ਔਰ ਲੱਖਾਂ ਨੌਜਵਾਨ ਇੱਥੇ ਭੁੱਖਮਰੀ ਦੇ ਕਾਰਨ ਵਿਦੇਸ਼ਾਂ 'ਚ ਜਾ ਕੇ ਬੈਠੇ, ਘਰ ਵੇਚ ਕੇ, ਕਰਜ਼ੇ ਚੁੱਕ ਕੇ। ਇਸ ਕਰਕੇ ਅਸੀਂ ਕਹਿ ਰਹੇ ਸੀ, ਪੰਜਾਬ ਸੰਭਾਲੋ ਮੁਹਿੰਮ ਅਸੀਂ 15 ਮਾਰਚ ਨੂੰ ਕਾਂਸ਼ੀ ਰਾਮ ਸਾਹਿਬ ਦੇ ਜਨਮ ਦਿਨ ਤੋਂ ਸ਼ੁਰੂ ਕੀਤੀ। ਅਸੀਂ ਇਹ ਕਹਿੰਦੇ ਸੀ ਕਿ 78 ਸਾਲਾਂ ਦੇ ਹੁਕਮਰਾਨਾਂ ਨੇ ਪੰਜਾਬ ਉਜਾੜ ਦਿੱਤਾ, ਬਰਬਾਦ ਕਰ ਦਿੱਤਾ। ਲੇਕਿਨ ਜਦੋਂ ਇੱਥੇ ਸੈਂਕੜੇ ਘਰਾਂ ਨੂੰ ਨੋਟਿਸ ਆਏ ਘਰ ਤੋੜਨ ਦੇ, ਤਾਂ ਹੁਣ ਇਹਨਾਂ ਨੇ ਉਹਦੇ ਤੇ ਮੋਹਰ ਲਾ ਦਿੱਤੀ ਕਿ ਹਾਂ, ਅਸੀਂ ਪੰਜਾਬ ਨੂੰ ਉਜਾੜਨ ਵਾਲੇ ਹਾਂ। ਸਰਕਾਰਾਂ ਦਾ ਕੰਮ ਬੇਘਰੇ ਲੋਕਾਂ ਨੂੰ ਘਰ ਦੇਣਾ ਹੁੰਦਾ, ਸਰਕਾਰਾਂ ਦਾ ਕੰਮ ਤੋਂ ਘਰਾਂ ਨੂੰ ਤੋੜਨਾ ਨਹੀਂ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿੱਥੇ ਵੀ ਤੁਸੀਂ ਸਾਡੀ ਆਵਾਜ਼ ਨੂੰ ਸੁਣਦੇ ਆ, ਧਿਆਨ ਨਾਲ ਸੁਣੋ। ਤੁਹਾਡੀ ਜ਼ਿੰਮੇਵਾਰੀ ਘਰਾਂ ਨੂੰ ਤੋੜਨ ਦੀ ਨਹੀਂ। ਇਹਨਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਦਿੱਤੀ ਆ। ਜੇ ਤੁਸੀਂ ਇਹਨਾਂ ਤੋਂ ਘਰ ਖੋਹੋਗੇ, ਕੱਲ੍ਹ ਨੂੰ ਇਹ ਤੁਹਾਡੀ ਮੁੱਖ ਮੰਤਰੀ ਦੀ ਕੁਰਸੀ ਖੋਹ ਕੇ ਤੁਹਾਨੂੰ ਵੀ ਸੜਕਾਂ ਤੇ ਤੁਰਨੇ ਲਈ ਮਜਬੂਰ ਕਰ ਦੇਣਗੇ। ਇਹ ਸ਼ਕਤੀ ਹੈ ਇਹਨਾਂ ਦੇ ਅੰਦਰ। ਇਸ ਸ਼ਕਤੀ ਨੂੰ ਕੁਚਲ ਕੇ ਤੁਸੀਂ ਅੱਗੇ ਨਹੀਂ ਵਧ ਸਕਦੇ। ਮੈਨੂੰ ਅਫਸੋਸ, ਇੱਥੇ ਇੱਕ ਸਾਡੇ ਮਾਤਾ ਦੱਸ ਕੇ ਗਈ ਭੈਣ ਕਿ ਮੈਂ ਇੱਥੇ ਮੁੰਡੇ ਨੂੰ ਜਨਮ ਦਿੱਤਾ, ਉਹਦੀ 50 ਸਾਲ ਦੀ ਉਮਰ ਹੋ ਗਈ। 70-70 ਸਾਲ ਤੋਂ ਜਿਹੜੇ ਬੈਠੇ ਆ ਇੱਥੇ, ਜਿਨ੍ਹਾਂ ਨੂੰ ਬਿਜਲੀ ਬੋਰਡ ਨੇ ਬਿਜਲੀ ਦੇ ਕਨੈਕਸ਼ਨ ਦਿੱਤੇ ਆ, ਉਹਨਾਂ ਦੇ ਵਿਰੁੱਧ ਬਿਜਲੀ ਬੋਰਡ ਕੋਰਟ ਵਿੱਚ ਜਾ ਰਿਹਾ। ਬਿਜਲੀ ਬੋਰਡ ਦੀ ਮਜਾਲ ਕਿਆ ਹੈ ਕਿ ਉਹ ਜਾ ਕੇ ਕੇਸ ਕਰ ਸਕੇ, ਅਗਰ ਸਰਕਾਰ ਨਹੀਂ ਚਾਹੁੰਦੀ ਤਾਂ?
ਬਿਜਲੀ ਬੋਰਡ ਸਰਕਾਰ ਤੋਂ ਉੱਪਰ ਨਹੀਂ ਹੁੰਦਾ ਔਰ ਕਦੀ ਵੀ ਸਰਕਾਰਾਂ ਜਨਹਿੱਤ ਦੇ ਖਿਲਾਫ ਨਹੀਂ ਜਾਂਦੀਆਂ। ਜਨਤਾ ਨੇ ਸਰਕਾਰ ਨੂੰ ਚੁਣਿਆ ਤਾਂ ਜਨਤਾ ਦੀਆਂ ਜਨ ਭਾਵਨਾਵਾਂ ਦਾ ਆਦਰ ਕਰਨਾ ਹੀ ਸਰਕਾਰਾਂ ਦੀ ਡਿਊਟੀ ਹੁੰਦੀ ਹੈ। ਜਨ ਭਾਵਨਾਵਾਂ ਨੂੰ ਕੁਚਲਣਾ ਸਰਕਾਰ ਦੀ ਡਿਊਟੀ ਨਹੀਂ ਹੁੰਦੀ। ਮੈਂ ਤੁਹਾਨੂੰ ਬੇਨਤੀ ਕਰਦਾ ਮੇਰੀਓ ਭੈਣੋ, ਡਰ ਡਰ ਕੇ ਕਦ ਤੱਕ ਜਿਉਂਗੀਆਂ? ਇਹ ਬੱਚੇ ਜਿਹੜੇ ਛੋਟੇ ਛੋਟੇ ਲੈ ਕੇ ਗੋਦ 'ਚ ਬੈਠੀਆਂ, ਇਹ ਸਰਕਾਰ ਜਿਹੜੀ ਆ ਇਹ ਨਹੀਂ ਚਾਹੁੰਦੀ ਕਿ ਇਹ ਸਕੂਨ ਦੀ ਜ਼ਿੰਦਗੀ ਜੀ ਸਕਣ, ਇਸੇ ਕਰਕੇ ਇਹ ਉਜਾੜੇ ਦੇ ਨੋਟਿਸ ਭੇਜ ਰਹੇ ਆ। ਮੈਂ ਨਹੀਂ ਮੰਨਦਾ ਕਿ ਕੋਈ ਵੀ ਕੋਰਟ ਆਪਣੇ ਤੌਰ ਤੇ ਕਹੂਗੀ ਕਿ ਜਾ ਕੇ ਤੁਸੀਂ ਉੱਥੇ ਹਜ਼ਾਰਾਂ ਘਰ ਉਜਾੜ ਦਿਓ। ਇਹ ਸਰਕਾਰ ਦੀ ਪਹਿਲ ਕਦਮੀ ਹੈ। ਸਰਕਾਰ ਸਿਰਫ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦੇ ਲਈ ਕੋਰਟ ਦਾ ਸਹਾਰਾ ਲੈ ਰਹੀ ਵੀ ਕੋਰਟ ਦੇ ਹੁਕਮ ਹੈ, ਕੋਰਟ ਦੇ ਹੁਕਮ ਹੈ। ਬਈ ਹਾਈ ਕੋਰਟ ਦਾ ਹੁਕਮ ਹੈ, ਸਰਕਾਰ ਜਾਵੇ ਸੁਪਰੀਮ ਕੋਰਟ 'ਚ ਕਿ ਅਸੀਂ ਲੋਕਾਂ ਨੂੰ ਇਹ ਘਰ ਅਲਾਟ ਕਰਨੇ ਚਾਹੁੰਦੇ। ਬਹੁਜਨ ਸਮਾਜ ਪਾਰਟੀ ਦਾ ਇਹ ਸਟੈਂਡ ਹੈ। ਭਗਵੰਤ ਮਾਨ ਜੀ, ਤੁਹਾਡਾ ਸਿਰਫ 1 ਸਾਲ ਬਚਿਆ। 1 ਸਾਲ ਦੇ ਵਿੱਚ ਵੀ 6 ਮਹੀਨੇ ਤੁਸੀਂ ਸੌਂ ਕੇ ਕੱਢਣੇ ਆ, 6 ਮਹੀਨੇ ਬਚੇ ਜਾਗਣ ਦੇ। ਬਹੁਜਨ ਸਮਾਜ ਪਾਰਟੀ ਤੁਹਾਨੂੰ ਅਸੀਂ ਬੇਨਤੀ ਕਰਦੇ ਆ, ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ, ਪੰਜਾਬ ਸੰਭਾਲੋ ਮੁਹਿੰਮ। ਇਹ ਕਾਂਗਰਸ, ਬੀਜੇਪੀ, ਅਕਾਲੀ, ਆਪ, ਇਹ ਜਿੱਦਾਂ ਹੁਣ 70 ਸਾਲ ਤੋਂ ਤੁਸੀਂ ਬੈਠੇ ਆ, ਇਹਨਾਂ ਸਾਰਿਆਂ ਦੀਆਂ ਸਰਕਾਰਾਂ ਬਣੀਆਂ। ਇਸ ਤੋਂ ਪਹਿਲਾਂ, ਆਪ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਸਰਕਾਰ ਸੀ। ਕਿਆ ਇਹ ਅਕਾਲੀ ਬੀਜੇਪੀ ਦੀ ਸਰਕਾਰ ਇਹਦਾ ਮਾਲਕੀ ਹੱਕ ਨਹੀਂ ਦੇ ਸਕਦੀ ਸੀ? ਕਿਆ ਕਾਂਗਰਸ ਦੀ ਸਰਕਾਰ ਮੁੱਖ ਮੰਤਰੀ ਅਮਰਿੰਦਰ ਜੀ ਦਾ ਮਾਲਕੀ ਹੱਕ ਨਹੀਂ ਦੇ ਸਕਦੇ ਸੀ? ਚੰਨੀ ਜੀ ਮੁੱਖ ਮੰਤਰੀ ਬਣੇ, ਕਹਿੰਦੇ ਸੀ ਅਸੀਂ ਗਰੀਬਾਂ ਦੇ ਲੀਡਰ ਹਾਂ, ਕਿਆ ਉਹ ਮਾਲਕੀ ਹੱਕ ਨਹੀਂ ਦੇ ਸਕਦੇ ਸੀ? ਹੁਣ ਇੱਥੋਂ ਐਮਪੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਰਹੇ, ਕਿਆ ਉਹ ਮਾਲਕੀ ਹੱਕ ਨਹੀਂ ਦੇ ਸਕਦੇ ਸੀ? ਔਰ ਅੱਜ ਭਗਵੰਤ ਮਾਨ ਜਿਹੜਾ ਗਾਣੇ ਹੀ ਇਹ ਗਾਉਂਦਾ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਆ ਕੰਮੀ ਤਾਂ ਬੈਠੇ ਆ, ਇਹਨਾਂ 'ਚ ਕੋਈ ਬਾਦਸ਼ਾਹ ਨਹੀਂ। ਭਗਵੰਤ ਮਾਨ ਜੀ ਦੇਖੋ, ਇਹ ਸਧਾਰਨ ਲੋਕ, ਗਰੀਬ ਲੋਕ, ਇਹਨਾਂ ਨੇ ਆਪਣਾ ਖੂਨ ਪਸੀਨਾ ਦੀ ਕਮਾਈ ਨਾਲ ਇਹ ਘਰ ਬਣਾਏ, ਜਿਨ੍ਹਾਂ ਨੂੰ ਤੁਸੀਂ ਤੋੜਨ ਦੇ ਨੋਟਿਸ ਭੇਜਦੇ ਆ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਹਿੰਮਤ ਕਰੋ, ਤੁਸੀਂ ਤਕੜੀਆਂ ਹੋਵੋ ਔਰ ਆਪਣੇ ਪਰਿਵਾਰਾਂ ਨੂੰ ਤਕੜੇ ਕਰੋ। ਬਹੁਜਨ ਸਮਾਜ ਪਾਰਟੀ ਦੀ ਪੂਰੀ ਤਾਕਤ ਤੁਹਾਡੇ ਨਾਲ ਖੜੇ ਕਰਨ ਦਾ ਅਸੀਂ ਐਲਾਨ ਕਰਦੇ ਆ। ਤੁਹਾਡੇ ਘਰ ਬਚਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਤੁਹਾਡਾ ਸਹਿਯੋਗ ਕਰੂ। ਇਹਨਾਂ ਨੂੰ ਪਛਾਣੋ। ਜੇ ਕਾਂਗਰਸ 'ਚ ਇਮਾਨਦਾਰੀ ਹੁੰਦੀ ਤਾਂ ਸਾਨੂੰ ਮਾਲਕੀ ਦਾ ਹੱਕ ਦੇ ਜਾਂਦੇ।
ਜੇ ਅਕਾਲੀ ਬੀਜੇਪੀ 'ਚ ਇਮਾਨਦਾਰੀ ਹੁੰਦੀ ਤਾਂ ਮਾਲਕੀ ਹੱਕ ਦੇ ਦਿੰਦੇ, ਔਰ ਇਹ ਜੇ ਅੱਜ ਦੀ ਆਮ ਪਾਰਟੀ 'ਚ ਇਮਾਨਦਾਰੀ ਹੁੰਦੀ ਤਾਂ 3.5 ਸਾਲਾਂ 'ਚ ਮਾਲਕੀ ਹੱਕ ਦੇ ਦਿੰਦੇ। ਯੂਪੀ 'ਚ ਬਣੀ ਸੀ ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ, ਲੱਖਾਂ ਲੋਕਾਂ ਨੂੰ ਮਾਲਕੀ ਹੱਕ ਦਿੱਤੇ, ਲੱਖਾਂ ਨੂੰ। ਔਰ ਇਹ ਕਿਹਾ, ਕਾਨੂੰਨ ਬਣਾਇਆ, ਕਾਨੂੰਨ ਕੁਰਸੀ ਤੇ ਬਹਿੰਦੇ ਸਾਰ ਹੀ ਕਿ ਜਿਸ ਨੇ ਸਰਕਾਰੀ ਜ਼ਮੀਨ ਤੇ ਝੁੱਗੀ ਵੀ ਬਣਾ ਲਈ ਆ, ਉਹਨੂੰ ਰੈਵਨਿਊ ਦੇ ਰਿਕਾਰਡ 'ਚ, ਪਟਵਾਰੀ ਦੇ ਰਿਕਾਰਡ 'ਚ ਉਹਦਾ ਮਾਲਕੀ ਹੱਕ ਦਰਜ ਕਰਤਾ ਜਾਵੇ, ਖਾਨੇ ਦੇ ਵਿੱਚ ਉਹਨੂੰ ਮਾਲਕ ਬਣਾ ਦਿੱਤਾ ਜਾਵੇ। ਤੇ ਜੇ ਯੂਪੀ 'ਚ ਲੱਖਾਂ ਲੋਕਾਂ ਨੂੰ ਮਾਲਕ ਘਰਾਂ ਦੇ ਬਣਾਇਆ ਜਾ ਸਕਦਾ, ਲੱਖਾਂ ਏਕੜ ਜ਼ਮੀਨ ਮੁਫਤ ਵੰਡੀ ਜਾ ਸਕਦੀ ਹੈ, ਇੱਥੇ ਕਿਉਂ ਨਹੀਂ? ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ। ਇਹਦਾ 1 ਸਾਲ ਤੋਂ ਜ਼ਿਆਦਾ ਨਹੀਂ ਰਹਿੰਦਾ। ਅਸੀਂ ਤੁਹਾਡੇ ਨਾਲ ਆ। ਅਸੀਂ ਅੱਜ ਵੀ ਗਵਰਨਰ ਸਾਹਿਬ ਨੂੰ ਮੈਮੋਰੰਡਮ ਭੇਜਾਂਗੇ ਔਰ ਤੁਹਾਨੂੰ ਇਹ ਪ੍ਰੋਮਿਸ ਵੀ ਦਿੰਦੇ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ ਮੇਰੀਆਂ ਭੈਣਾਂ, ਮੇਰੇ ਵੀਰ। ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦੇਵੋ। ਇੱਕ ਪਾਸੇ ਪੰਜਾਬ ਉਜਾੜਨੇ ਵਾਲੇ ਕਾਂਗਰਸ, ਅਕਾਲੀ, ਬੀਜੇਪੀ, ਆਪ, ਦੂਜੇ ਪਾਸੇ ਪੰਜਾਬ ਸੰਭਾਲਣੇ ਵਾਲੀ ਬਹੁਜਨ ਸਮਾਜ ਪਾਰਟੀ ਦੀ ਮੁਹਿੰਮ। ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਅਸ਼ੀਰਵਾਦ ਦੇਵੋ। 2027 ਚ ਬਹੁਜਨ ਸਮਾਜ ਪਾਰਟੀ ਆਊਗੀ। ਇਹ 70 ਸਾਲਾਂ ਚ ਸਾਰੀਆਂ ਪਾਰਟੀਆਂ ਨੇ ਤੁਹਾਨੂੰ ਮਾਲਕੀ ਹੱਕ ਨਹੀਂ ਦਿੱਤੇ, ਤਾਂ ਇਹ ਕੰਮ ਬਹੁਜਨ ਸਮਾਜ ਪਾਰਟੀ ਯੂਪੀ ਦੀ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਰਕੇ ਦਿਖਾਊਗੀ, ਤੁਹਾਨੂੰ ਮਾਲਕ ਬਣਾਇਆ ਜਾਊ।